ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਭਾਗਾਂ ਵਾਲੇ ਆਪਾਂ ਸਾਰੇ ਜੋ ਪਿਆਰੇ ਬਾਬਾ ਜੀ ਧੰਨ ਧੰਨ ਬਾਬਾ ਸੂਰਤੀਆ ਸਿੰਘ ਜੀ, ਕੌਮ ਦੇ ਮਹਾਨ ਸ਼ਹੀਦ ਸਿੰਘ, ਜਿਨ੍ਹਾਂ ਦੇ ਕੀਤੇ ਹੋਏ ਪਰ ਉਪਕਾਰ ਦਾ ਸਦਕਾ ਇਸ ਪਾਵਨ ਤੇ ਪਵਿੱਤਰ ਅਸਥਾਨ ਦੀ ਆਪਾਂ ਸਾਰੇ ਜਣੇ ਰਲ ਮਿਲ ਕੇ ਹਾਜ਼ਰੀ ਭਰ ਰਹੇ ਹਾਂ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹਾਂ। ਭਾਗਾਂ ਵਾਲੀਆਂ ਉਹ ਰੂਹਾਂ ਨੇ, ਭਾਗਾਂ ਵਾਲਾ ਉਹ ਸਰੀਰ ਹੈ ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਇਹਨਾਂ ਸਵਾਸਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਪਾਤਰ ਬਣ ਰਹੇ ਹਾਂ। ਸ਼ੁਕਰਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਮਹਾਨ ਸ਼ਹੀਦ ਸਿੰਘਾਂ ਦਾ ਜਿਹੜੇ ਤਰਸ ਕਰਕੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪਾਉਂਦੇ ਨੇ, ਜਿਹੜੇ ਆਪਣਾ ਮੇਹਰਾ ਭਰਿਆ ਹੱਥ ਰੱਖ ਕੇ ਆਪਣੇ ਦਰ ਘਰ ਦਾ ਪਿਆਰ, ਆਪਣੇ ਦਰ ਘਰ ਦੀ ਸੇਵਾ ਲੈਂਦੇ ਨੇ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਉਪਦੇਸ਼ ਦੇ ਵਿੱਚੋਂ, ਮੁੱਖ ਵਾਕ ਦੇ ਵਿੱਚੋਂ ਆਪਾਂ ਸਾਰੇ ਜਣੇ ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਸਤਿਗੁਰੂ ਜੀ ਨੇ ਅੱਜ ਜੋ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਆ ਅੰਮ੍ਰਿਤ ਵੇਲੇ ਦਾ, ਉਹਦੇ ਵਿੱਚ ਸਤਿਗੁਰਾਂ ਜੀ ਦਾ ਕੀ ਉਪਦੇਸ਼ ਹੈ, ਕੀ ਸਤਿਗੁਰੂ ਜੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਆਓ ਆਪਾਂ ਬਾਣੀ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਥੋੜੇ ਸਮੇਂ ਦੇ ਵਿੱਚ ਗੁਰਬਾਣੀ ਦੇ ਵਿੱਚੋਂ ਸਮਝ ਕਰਕੇ ਆਪਣੇ ਮਨ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਿਆਈਏ। ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਬੈਠ ਕਰਕੇ ਜੋ ਅੱਜ ਦਾ ਹੁਕਮਨਾਮਾ ਸਾਹਿਬ ਹੈ ਉਹਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਆਓ ਸਤਿਗੁਰੂ ਜੀ ਕੀ ਸਮਝਾਉਂਦੇ ਨੇ, ਸਤਿਗੁਰੂ ਜੀ ਦੀ ਬਾਣੀ ਵਿੱਚੋਂ ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਪਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਅੱਜ ਦਾ ਜਿਹੜਾ ਹੁਕਮਨਾਮਾ ਸਾਹਿਬ ਹੈ, ਸਤਿਗੁਰੂ ਜੀ ਨੇ ਸੋਰਠ ਦੀ ਵਾਰ ਦੇ ਵਿੱਚ 653 ਅੰਗ ਦੇ ਉੱਤੇ ਇਸ ਹੁਕਮਨਾਮੇ ਨੂੰ ਗੁਰੂ ਸਾਹਿਬ ਜੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਚਾਰੀ ਹੋਈ ਬਾਣੀ ਵਿੱਚੋਂ ਹੈ। ਜਦੋਂ ਆਪਾਂ ਕਿਸੇ ਰਾਗ ਦੇ ਵਿੱਚੋਂ ਹੁਕਮਨਾਮਾ ਸਾਹਿਬ ਦੀ ਬਾਣੀ ਸਰਵਣ ਕਰਦੇ ਹਾਂ ਤੇ ਜਿੱਥੇ ਨਾਨਕ ਪਦ, ਜਿੱਥੇ ਨਾਨਕ ਦਾ ਨਾਮ ਧੰਨ ਸ਼੍ਰੀ ਗੁਰੂ ਸਾਹਿਬ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਆਉਂਦਾ ਹੈ, ਉਸ ਨਾਨਕ ਦੇ ਨਾਮ ਨੂੰ ਜਿਹੜਾ ਰਾਗ ਦੇ ਵਿੱਚ ਹੁਕਮਨਾਮਾ ਸਾਹਿਬ ਆਉਂਦਾ ਉਹਦੀ ਸਮਾਪਤੀ ਉੱਥੇ ਹੁੰਦੀ ਹੈ। ਤੇ ਜਿਹੜਾ ਵਾਰ ਦੇ ਵਿੱਚ ਹੁਕਮਨਾਮਾ ਸਾਹਿਬ ਆਉਂਦਾ, ਵਾਰ ਦੇ ਵਿੱਚੋਂ ਜਦੋਂ ਆਪਾਂ ਹੁਕਮਨਾਮਾ ਸਾਹਿਬ ਸਰਵਣ ਕਰਦੇ ਹਾਂ ਤੇ ਵਾਰ ਦੇ ਵਿੱਚੋਂ ਕਈ ਥਾਵਾਂ ਤੇ ਕਈ ਰਾਗਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਤਿੰਨ ਸ਼ਲੋਕਾਂ ਦੇ ਨਾਲ ਇੱਕ ਪੌੜੀ ਦਾ ਉਚਾਰਨ ਕਰਨਾ ਪੈਂਦਾ ਹੈ।
ਕਈ ਰਾਗਾਂ ਦੇ ਵਿੱਚ ਇੱਕ ਸ਼ਲੋਕ ਦੇ ਨਾਲ ਇੱਕ ਪੌੜੀ ਦਾ ਉਚਾਰਨ ਕਰਨਾ ਪੈਂਦਾ ਹੈ, ਤੇ ਅੱਜ ਜਿਹੜਾ ਹੁਕਮਨਾਮਾ ਸਾਹਿਬ ਆਇਆ ਇਹਦੇ ਵਿੱਚ ਦੋ ਸ਼ਲੋਕ ਨੇ ਤੀਜੇ ਪਾਤਸ਼ਾਹ ਦੇ ਤੇ ਇੱਕ ਪੌੜੀ ਹੈ। ਕਹਿਣ ਦਾ ਭਾਵ ਜਿਹੜਾ ਆਪਾਂ ਹੁਕਮਨਾਮਾ ਵਾਰ ਦੇ ਵਿੱਚੋਂ ਸਰਵਣ ਕਰਦੇ ਹਾਂ, ਉਹਦੀ ਜਿਹੜੀ ਸਮਾਪਤੀ ਹੈ ਉਹ ਪੌੜੀ ਪੜ੍ਹ ਕੇ ਕੀਤੀ ਜਾਂਦੀ ਹੈ। ਹੁਣ ਆਪਾਂ ਪਹਿਲਾਂ ਦੋ ਸ਼ਲੋਕ ਸਰਵਣ, ਦੋ ਸ਼ਲੋਕਾਂ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਦੋ ਸ਼ਲੋਕਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਕੀ ਉਪਦੇਸ਼ ਬਖਸ਼ਿਆ ਹੈ। ਪਹਿਲਾ ਸ਼ਲੋਕ ਆਪਾਂ ਸਰਵਣ ਕੀਤਾ ਜਿਹਦੇ ਵਿੱਚ ਮਹਾਰਾਜ ਜੀ ਦਾ ਹੁਕਮ ਹੈ ਕਿ ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਇਹ ਪਹਿਲਾ ਸ਼ਲੋਕ ਹੈ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ। ਮਹਾਰਾਜ ਜੀ ਇਹਦੇ ਵਿੱਚ ਸਾਨੂੰ ਕੀ ਸਮੱਤ ਬਖਸ਼ਦੇ ਨੇ? ਮਹਾਰਾਜ ਕਹਿੰਦੇ ਭਾਈ ਸਤਿਗੁਰਾਂ ਜੀ ਦੀ ਬਾਣੀ ਦਾ ਫੈਸਲਾ ਇਹ ਮਨ ਹਰ ਜੀ ਧਿਆਏ ਤੂੰ। ਹੇ ਮੇਰਿਆ ਮਨਾ, ਪਿਆਰ ਦੇ ਨਾਲ ਇਕਾਗਰ ਚਿੱਤ ਹੋ ਕੇ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਮਹਾਰਾਜ ਕਹਿੰਦੇ ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਮਨ ਨੂੰ ਸੰਬੋਧਨ ਕਰਕੇ ਇਹ ਗੱਲ ਕਹਿ ਰਹੇ ਨੇ, ਕਿਉਂਕਿ gurbani ਜਿੰਨੀ ਵੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ ਹੈ ਇਹ ਮਨ ਦੇ ਪਰਥਾਏ ਹੈ। ਮਹਾਰਾਜ ਕਹਿੰਦੇ ਭਾਈ ਹੇ ਮੇਰਿਆ ਮਨਾ, ਇੱਕ ਮਨ ਹੋ ਕੇ ਇਕਾਗਰ ਚਿੱਤ ਹੋ ਕੇ ਪਿਆਰ ਦੇ ਨਾਲ ਉਸ ਅਕਾਲ ਪੁਰਖ, ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰ। ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਕਹਿੰਦੇ ਭਾਈ ਹਰੀ ਦੇ ਵਿੱਚ ਇਹ ਸਦਾ ਲਈ ਗੁਣ ਹਨ ਕਿ ਉਹ ਦਾਤ ਬਖਸ਼ ਕੇ ਪਛਤਾਉਂਦਾ ਨਹੀਂ ਹੈ। ਗਰੀਬ ਨਵਾਜ ਗੁਰੂ ਸਾਹਿਬ ਜੀ ਕਹਿ ਰਹੇ ਨੇ, ਕਹਿੰਦੇ ਮਨਾ ਤੂੰ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ, ਇਕਾਗਰ ਹੋ ਕੇ ਉਹਦਾ ਸਿਮਰਨ ਕਰਿਆ ਕਰ। ਤੇ ਕਹਿੰਦੇ ਉਹ ਪਰਮਾਤਮਾ, ਉਹ ਵਾਹਿਗੁਰੂ, ਉਸ ਅਕਾਲ ਪੁਰਖ ਦਾ ਜਿਹੜਾ ਸਭ ਤੋਂ ਵੱਡਾ ਗੁਣ ਹੈ, ਉਹ ਦੇ ਕੇ, ਦਾਤ ਦੇ ਕੇ ਕਦੇ ਪਛਤਾਉਂਦਾ ਨਹੀਂ।
ਇਹ ਕੁਦਰਤੀ ਗੱਲ ਹੈ ਜੀ, ਦੁਨਿਆਵੀ ਸੁਭਾਅ ਹੈ। ਜੇ ਆਪਾਂ ਦੇਖੀਏ ਦੁਨੀਆ ਦਾ ਸੁਭਾਅ ਹੈ, ਜੇ ਆਪਾਂ ਕਿਸੇ ਬੰਦੇ ਕੋਲੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਡਿਮਾਂਡ ਕਰਾਂਗੇ ਨਾ, ਚਾਹੇ ਉਹ ਮਾਇਆ ਦੀ ਹੈ, ਚਾਹੇ ਉਹ ਕਿਸੇ ਵਹੀਕਲ ਦੀ ਹੈ, ਚਾਹੇ ਉਹ ਕਿਸੇ ਤਰ੍ਹਾਂ ਕੋਈ ਵੀ ਹੈ, ਹੋ ਸਕਦਾ 6 ਮਹੀਨਿਆਂ ਬਾਅਦ, ਹੋ ਸਕਦਾ ਸਾਲ ਬਾਅਦ ਉਹ ਕਿਸੇ ਨਾ ਕਿਸੇ ਗੱਲ ਦੇ ਵਿੱਚ ਸੈਂਤ ਮਾਰ ਕੇ ਸਾਨੂੰ ਸੁਣਾ ਦੇਵੇ ਕਿ ਫਲਾਣਿਆ ਮੈਂ ਤੇਰਾ ਔਖੇ ਵੇਲੇ ਆਹ ਸਾਥ ਦਿੱਤਾ ਸੀ, ਤੇਰਾ ਆਹ ਕੰਮ ਕੱਢਿਆ ਸੀ, ਤੈਨੂੰ ਐਂ ਕੀਤਾ ਸੀ, ਤੈਨੂੰ ਓਂ ਕੀਤਾ ਸੀ। ਕਹਿਣ ਦਾ ਭਾਵ ਇਹ ਦੁਨੀਆ ਦਾ ਸੁਭਾਅ ਹੈ। ਤੇ ਗਰੀਬ ਨਵਾਜ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਪਰ ਜਿਹੜਾ ਗੁਰੂ ਨਾਨਕ ਦੇ ਘਰ ਦਾ ਸੁਭਾਅ ਹੈ, ਉਹਦੇ ਕੋਲੇ ਤੂੰ ਜੋ ਮਰਜ਼ੀ ਮੰਗ ਲੈ, ਜੋ ਮਰਜ਼ੀ, ਉਹ ਜਿਹੜੀ ਵੀ ਦਾਤ ਤੈਨੂੰ ਦੇਗਾ ਉਹ ਦੇ ਕੇ ਕਦੇ ਪਛਤਾਏਗਾ ਨਹੀਂ। ਤੇ ਗਰੀਬ ਨਵਾਜ ਕਹਿੰਦੇ, ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮਹਾਰਾਜ ਕਹਿੰਦੇ ਮੈਂ ਐਸੇ ਹਰੀ ਤੋਂ ਸਦਾ ਹੀ ਕੁਰਬਾਨ ਜਾਂਦਾ ਹਾਂ। ਕਿਹਦੀ ਗੱਲ ਕਰਦੇ ਨੇ? ਕਹਿੰਦੇ ਜਿਹਦੀ ਸੇਵਾ ਕੀਤਿਆਂ ਸੁੱਖ ਮਿਲਦਾ ਹੈ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਪਹਿਲੇ ਸ਼ਲੋਕ ਦੇ ਵਿੱਚ ਸਮਝਾ ਰਹੇ ਨੇ, ਮਨ ਨੂੰ ਕਹਿੰਦੇ ਇਕਾਗਰ ਕਰ ਲੈ, ਮਨ ਨੂੰ ਇੱਕ ਮਨ ਹੋ ਕੇ ਇੱਕ ਚਿੱਤ ਹੋ ਕੇ ਉਹਦਾ ਸਿਮਰਨ ਕਰਨਾ ਸ਼ੁਰੂ ਕਰ ਦੇ। ਉਹ ਕੌਣ ਹੈ ਜਿਹੜਾ ਦਾਤਾਂ ਦੇ ਕੇ ਪਛਤਾਉਂਦਾ ਨਹੀਂ? ਗਰੀਬ ਨਵਾਜ ਕਹਿੰਦੇ ਐਸੇ ਗੁਰੂ ਤੋਂ ਮੈਂ ਵਾਰਣੇ ਜਾਨਾ, ਐਸੇ ਗੁਰੂ ਤੋਂ ਮੈਂ ਕੁਰਬਾਨ ਜਾਨਾ ਜਿਹਦੀ ਸੇਵਾ ਦੇ ਵਿੱਚ ਵੀ ਸੁੱਖ ਹੈ, ਜਿਹਦੇ ਸਿਮਰਨ ਦੇ ਵਿੱਚ ਵੀ ਸੁੱਖ ਹੈ, ਜਿਹਦੇ ਚਿੰਤਨ ਦੇ ਵਿੱਚ ਵੀ ਸੁੱਖ ਹੈ ਤੇ ਜਿਹਦੇ ਚੇਤੇ ਵਿੱਚ ਵੀ ਸੁੱਖ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਭਾਈ ਹਉ ਹਰ ਕੈ ਸਦ ਬਲਿਹਾਰਣੈ। ਆਪਾਂ ਬਲਹਾਰੇ ਤੇ ਉਹਦੇ ਤੋਂ ਹੀ ਜਾਵਾਂਗੇ ਨਾ ਜਿਹਦੇ 'ਚ ਕੋਈ ਨਾ ਕੋਈ ਗੱਲ ਹੋਏਗੀ, ਜਿਹਦੇ ਵਿੱਚ ਕੋਈ ਨਾ ਕੋਈ ਖਾਸੀਅਤ ਹੋਏਗੀ। ਅਸੀਂ ਕਹਿੰਦੇ ਮੈਂ ਤੇਰੇ ਤੋਂ ਵਾਰੇ ਵਾਰੇ ਜਾਂਦਾ। ਤੇ ਤੀਜੇ ਪਾਤਸ਼ਾਹ ਕਹਿੰਦੇ ਮੈਂ ਉਸ ਅਕਾਲ ਪੁਰਖ, ਉਸ ਵਾਹਿਗੁਰੂ, ਉਸ ਸੱਚੇ ਪਾਤਸ਼ਾਹ ਤੋਂ ਕੁਰਬਾਨ ਜਾਨਾ। ਕਿਹਦੀ ਗੱਲ ਕਰਦੇ ਨੇ? ਕਹਿੰਦੇ ਜਿਤ ਸੇਵਿਆ ਸੁਖ ਪਾਏ, ਜਿਹਦੀ ਸੇਵਾ ਦੇ ਵਿੱਚ ਸੁੱਖ ਹੈ, ਜਿਹਨੂੰ ਯਾਦ ਕਰਨ ਦੇ ਨਾਲ ਸੁੱਖ ਮਿਲਦਾ ਹੈ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਮੈਂ ਉਸ ਮਾਲਕ ਤੋਂ, ਉਸ ਵਾਹਿਗੁਰੂ ਤੋਂ, ਉਸ ਅਕਾਲ ਪੁਰਖ ਦੇ ਨਾਮ ਤੋਂ ਵਾਰੇ ਵਾਰੇ ਜਾਂਦਾ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਕਹਿੰਦੇ ਹੇ ਭਾਈ, ਹੇ ਨਾਨਕ, ਕਹਿੰਦੇ ਗੁਰਮੁਖ ਜਨ ਹੰਕਾਰ ਨੂੰ ਸਤਿਗੁਰ ਦੇ ਸ਼ਬਦ ਦੇ ਰਾਹੀਂ ਸਾੜ ਕੇ ਉਸ ਅਕਾਲ ਪੁਰਖ, ਉਸ ਵਾਹਿਗੁਰੂ, ਉਸ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ ਜੁੜੇ ਰਹਿੰਦੇ ਨੇ। ਇਹ ਪਹਿਲਾ ਸ਼ਲੋਕ ਹੈ ਜੀ, ਜਿਹਦੇ ਵਿੱਚ ਮਹਾਰਾਜ ਨੇ ਮਨ ਨੂੰ ਸੰਬੋਧਨ ਕਰਕੇ ਇਹ ਗੱਲ ਆਖੀ ਹੈ ਕਿ ਮਨਾ, ਉਹਦੇ ਸਿਮਰਨ ਦੇ ਨਾਲ ਜੁੜ ਜਾ, ਉਹਦੇ ਚੇਤੇ ਦੇ ਵਿੱਚ ਜੁੜ ਜਾ, ਉਹਦੇ ਚਿੰਤਨ 'ਚ ਜੁੜ ਜਾ। ਤੇ ਜੇ ਤੂੰ ਉਹਦੇ ਸਿਮਰਨ 'ਚ ਜੁੜ ਜਾਏਗਾ, ਉਹ ਕਦੇ ਵੀ ਤੈਨੂੰ ਦਾਤ ਦੇ ਕੇ ਪਛਤਾਏਗਾ ਨਹੀਂ। ਮਹਾਰਾਜ ਕਹਿੰਦੇ ਮੈਂ ਉਸ ਮਾਲਕ ਤੋਂ, ਉਸ ਵਾਹਿਗੁਰੂ ਤੋਂ ਵਾਰੇ ਵਾਰੇ ਜਾਨਾ ਜਿਹਦੀ ਸੇਵਾ ਦੇ ਵਿੱਚ ਵੀ ਸੁੱਖ ਹੈ ਭਾਈ। ਤੇ ਫਿਰ ਕਹਿੰਦੇ ਜਿਹੜਾ ਉਹਦੇ ਚਰਨਾਂ ਦੇ ਨਾਲ ਜੁੜਦਾ ਹੈ, ਜਿਹੜਾ ਉਹਦੇ ਚਰਨਾਂ ਨਾਲ ਪਿਆਰ ਕਰਦਾ ਹੈ, ਗਰੀਬ ਨਵਾਜ਼ ਸਤਿਗੁਰ ਤੀਜੇ ਪਾਤਸ਼ਾਹ ਕਹਿੰਦੇ ਭਾਈ ਉਹ ਫਿਰ ਹੰਕਾਰ ਨੂੰ ਸਾੜ ਕੇ, ਹੰਕਾਰ ਨੂੰ ਖਤਮ ਕਰਕੇ ਆਪਣੇ ਮਾਲਕ, ਆਪਣੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੇ ਰਹਿੰਦੇ ਨੇ ਭਾਈ। ਹੁਣ ਇਹ ਪਹਿਲਾ ਸ਼ਲੋਕ ਸੀ, ਹੁਣ ਦੂਜਾ ਸ਼ਲੋਕ ਹੈ ਜਿਹਦੇ ਵਿੱਚ ਮਹਾਰਾਜ ਸਮਝਾਉਂਦੇ ਨੇ, ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾ ਪਿਓ ਆਪ ਹੈ ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਇਹ ਦੂਸਰਾ ਸ਼ਲੋਕ ਹੈ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਜਦੋਂ ਆਪਾਂ ਵਾਰ ਦੇ ਵਿੱਚੋਂ ਹੁਕਮਨਾਮਾ ਲੈਂਦੇ ਆ ਨਾ, ਸਰਵਣ ਕਰਦੇ ਆ, ਤੇ ਉਦੋਂ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਕਈ ਥਾਵਾਂ ਤੇ ਤਿੰਨ ਸ਼ਲੋਕਾਂ ਦੇ ਨਾਲ ਇੱਕ ਪੌੜੀ ਉਚਾਰਨ ਕੀਤੀ ਹੈ, ਕਈ ਕਈ ਰਾਗਾਂ ਦੇ ਵਿੱਚ ਇੱਕ ਸ਼ਲੋਕ ਦੇ ਨਾਲ ਇੱਕ ਪੌੜੀ ਹੈ। ਹੁਣ ਇਹ ਸੋਰਠ ਰਾਗ ਦੀ ਵਾਰ ਹੈ, ਕਿਉਂਕਿ ਗੁਰੂ ਸਾਹਿਬ ਜੀ ਦੇ ਵਿੱਚ 31 ਰਾਗ ਨੇ, 31 ਰਾਗਾਂ ਦੇ ਵਿੱਚੋਂ 22 ਵਾਰਾਂ ਨੇ, ਤੇ ਸਤਿਗੁਰੂ ਜੀ ਦੇ ਵਿੱਚ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, 15 ਭਗਤ ਨੇ, 11 ਭੱਟ ਨੇ, ਤੇ ਸਿੱਖਾਂ ਦੀ ਬਾਣੀ ਦਰਜ ਹੈ। ਸੋ ਕਹਿਣ ਤੋਂ ਭਾਵ ਹੁਣ ਇਹ ਸੋਰਠ ਦੀ ਵਾਰ ਹੈ ਤੇ ਸੋਰਠ ਦੀ ਵਾਰ ਦੇ ਵਿੱਚੋਂ ਇਹ ਦੂਸਰਾ ਸ਼ਲੋਕ ਹੈ, ਜਿਹਦੇ ਵਿੱਚ ਗਰੀਬ ਨਵਾਜ਼ ਜੀ ਨੇ ਪਹਿਲਾਂ ਮਨ ਦੇ ਉੱਤੇ ਸੰਬੋਧਨ ਕਰਕੇ ਇਹ ਗੱਲ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਮਨ ਨੂੰ ਜੋੜ ਕੇ ਰੱਖੀ, ਇੱਕ ਮਨ ਇੱਕ ਚਿੱਤ ਪਾਏ, ਇਕਾਗਰ ਹੋ ਕੇ ਉਹਦਾ ਸਿਮਰਨ ਕਰੇ। ਹੁਣ ਦੂਜੇ ਸ਼ਲੋਕ ਦੇ ਵਿੱਚ ਮਹਾਰਾਜ ਕਹਿੰਦੇ ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਦੇ ਵਿੱਚ ਲਾਇਆ ਹੋਇਆ ਤੇ ਆਪ ਹੀ ਉਹ ਬਖਸ਼ਿਸ਼ ਕਰਨ ਵਾਲਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਉਹ ਮਾਂ ਵੀ ਉਹ ਆਪ ਹੈ ਤੇ ਪਿਓ ਵੀ ਉਹ ਆਪ ਹੈ। ਗਰੀਬ ਨਵਾਜ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਜੇ ਸੇਵਾ ਦੇ ਵਿੱਚ ਕਿਸੇ ਨੂੰ ਲਾਇਆ ਤੇ ਉਹ ਆਪ ਲਾਉਣ ਵਾਲਾ ਹੈ, ਬਖਸ਼ਿਸ਼ ਕਰਨ ਵਾਲਾ ਹੈ ਤੇ ਉਹ ਆਪ ਕਰਨ ਵਾਲਾ ਹੈ। ਤੇ ਮੈਂ ਹਰ ਰੋਜ਼ ਬੇਨਤੀ ਕਰਦਾ ਵੀ ਜੇ ਅਸੀਂ ਅੰਮ੍ਰਿਤ ਵੇਲੇ ਇੱਥੇ ਬੈਠੇ ਆ ਤੇ ਇਹ ਸਭ ਉਹਦੀ ਮਿਹਰ ਹੈ, ਉਹਦੀ ਕਿਰਪਾ ਹੈ ਭਾਈ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਆ ਜਾਂਦੇ ਆ, ਮਹਾਰਾਜ ਦੇ ਦਰਸ਼ਨ ਕਰ ਲੈਂਦੇ ਆ, ਅੱਧਾ ਪੌਣਾ ਘੰਟਾ ਘੰਟਾ ਜਿਹੜਾ ਸਾਨੂੰ ਗੁਰੂ ਸਾਹਿਬ ਜੀ ਆਪਣੀ ਗੋਦ ਦੇ ਵਿੱਚ ਬੈਠਣ ਦਾ ਸਮਾਂ ਬਖਸ਼ਦੇ ਨੇ, ਇਹ ਉਹਦੀ ਬਖਸ਼ਿਸ਼ ਹੈ, ਇਹ ਉਹਦੀ ਮਿਹਰ ਹੈ। ਕਿਉਂਕਿ ਬਾਣੀ ਕਹਿ ਰਹੀ ਹੈ ਕਿ ਉਹ ਮਾਂ ਵੀ ਆਪ ਹੈ, ਪਿਓ ਵੀ ਆਪ ਹੈ, ਤੇ ਮਾਂ ਪਿਓ ਨੂੰ ਬੱਚੇ ਦਾ ਫਿਕਰ ਹੁੰਦਾ ਭਾਈ। ਜਿਹੜਾ ਵੀ ਬੱਚਾ, ਚਾਹੇ ਉਹ ਨਲਾਇਕ ਹੈ, ਚਾਹੇ ਉਹ ਸੁਪੁੱਤਰ ਹੈ, ਚਾਹੇ ਉਹ ਨਲਾਇਕ ਹੈ, ਚਾਹੇ ਉਹ ਇੰਟੈਲੀਜੈਂਟ ਹੈ, ਪਰ ਮਾਂ ਪਿਓ ਨੂੰ ਫਿਕਰ ਹੁੰਦਾ ਹੈ। ਤੇ ਜੇ ਨਲਾਇਕ ਵੀ ਹੋਏਗਾ ਤੇ ਮਾਂ ਤਾਂ ਵੀ ਕਹੇਗੀ ਵੀ ਸੁਧਰ ਜਾ, ਤੇ ਜੇ ਇੰਟੈਲੀਜੈਂਟ ਹੋਏਗੀ ਤੇ ਮਾਂ ਇਹ ਨਹੀਂ ਕਹੇਗੀ ਵੀ ਤੂੰ ਬੜਾ ਸਿਆਣਾ ਹੈ। ਮਾਂ ਨੇ ਫਿਰ ਵੀ ਉਹਨੂੰ ਕਿਸੇ ਨਾ ਕਿਸੇ ਆਰੇ ਲਾਈ ਰੱਖਣਾ ਹੈ, ਪਿਓ ਨੇ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਘੂਰ ਦੇ ਕੇ ਸਮਝਾਈ ਰੱਖਣਾ ਹੈ। ਇਸੇ ਤਰ੍ਹਾਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਨੇ, ਉਹ ਮਾਂ ਵੀ ਆਪ ਹੈ, ਉਹ ਪਿਓ ਵੀ ਆਪ ਹੈ। ਤੇ ਗਰੀਬ ਨਵਾਜ ਕਹਿੰਦੇ ਉਹ ਸਾਰਿਆਂ ਦੀ ਸੰਭਾਲ ਕਰਦਾ। ਵੇਖੋ ਜੀ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਹਰੇਕ ਸਾਹ ਦੇ ਨਾਲ, ਨਿਮਖ ਨਿਮਖ, ਹਰੇਕ ਇੱਕ ਇੱਕ ਸਾਹ ਦੇ ਨਾਲ ਉਹ ਸਭ ਦੀ ਪਾਲਣਾ ਕਰ ਰਿਹਾ। ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਗਰੀਬ ਨਵਾਜ ਕਹਿੰਦੇ ਨੇ, ਜਿੱਥੇ ਜਿੱਥੇ ਕਹਿੰਦੇ ਕੋਈ ਹੱਟੀ ਨਹੀਂ ਚਲਦੀ, ਜਿੱਥੇ ਕੋਈ ਚੱਕੀ ਨਹੀਂ ਚਲਦੀ, ਉਹ ਫਿਰ ਵੀ ਉਹ ਜੀਵਾਂ ਦੀ ਸੰਭਾਲ ਕਰ ਰਿਹਾ। ਤੇ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਿ ਭਾਈ ਤੈਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗੀ ਨਾ ਮਾਂ ਮਿਲਣੀ ਹੈ ਤੇ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿਹੜਾ ਗਿਆਨ ਹੈ ਉਹਦੇ ਵਰਗਾ ਪਿਓ ਮਿਲਣਾ ਹੈ। ਇੱਕ ਮਾਂ ਪਿਓ ਉਹ ਨੇ ਜਿਹੜੇ ਜਨਮ ਦਿੰਦੇ ਨੇ, ਦੁਨੀਆ ਦੇ ਵਿੱਚ ਚੱਲਣ ਫਿਰਨ ਦਾ ਪਾਲ ਪੋਸ ਕੇ ਮਾਂ ਪਿਓ ਜ਼ਿੰਦਗੀ ਦਿੰਦੇ ਨੇ। ਤੇ ਅਸਲ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ ਤੈਨੂੰ ਗਿਆਨ ਗੁਰੂ ਵਰਗੀ ਨਾ ਮਾਂ ਮਿਲਣੀ ਹੈ ਨਾ ਪਿਓ ਮਿਲਣਾ ਹੈ।
ਜੇ ਤੂੰ ਯਾਦ ਕਰ ਲੇਗਾ ਤੇ ਤਾਂ ਵੀ ਤੇਰਾ ਭਲਾ, ਜੇ ਨਾ ਕਰੇਗਾ ਤੇ ਤਾਂ ਵੀ ਉਹਨੂੰ ਕੋਈ ਫਰਕ ਨਹੀਂ। ਤੇ ਗਰੀਬ ਨਵਾਜ ਕਹਿੰਦੇ ਨੇ ਭਾਈ ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਜੇ ਉਹਨੇ ਸੇਵਾ ਦੇ ਵਿੱਚ ਕਿਸੇ ਨੂੰ ਲਾਇਆ, ਜੇ ਉਹ ਅੰਮ੍ਰਿਤ ਵੇਲੇ ਉਠਾ ਕੇ ਲੈ ਆਉਂਦੇ ਨੇ, ਪੰਜ ਬਾਣੀਆਂ ਦਾ ਨਿਤਨੇਮ ਕਰਾ ਲੈਂਦੇ ਨੇ, ਇਹ ਉਹਦੀ ਬਖਸ਼ਿਸ਼ ਹੈ, ਇਹ ਉਹਦੀ ਮਿਹਰ ਹੈ। ਜੇ ਸਾਡੇ ਅੰਦਰ ਕਿਸੇ ਨਾ ਕਿਸੇ ਤਰ੍ਹਾਂ ਦਇਆ ਪੈਦਾ ਹੋਈ ਹੈ ਤੇ ਉਹਦੀ ਕਿਰਪਾ ਹੈ। ਜੇ ਅੰਦਰ ਪ੍ਰੇਮ ਪੈਦਾ ਹੋਇਆ ਤੇ ਉਹਦੀ ਮਿਹਰ ਹੈ। ਤੇ ਗਰੀਬ ਨਵਾਜ ਕਹਿੰਦੇ ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਵੀ ਉਹ ਹੈ, ਪਿਓ ਵੀ ਉਹ ਹੈ, ਆਪੇ ਸਾਰ ਕਰੇ, ਸਾਰਿਆਂ ਦੀ ਸੰਭਾਲ ਕਰ ਰਿਹਾ। ਅਗਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਨਾਨਕ ਨਾਮ ਧਿਆਇਨ ਤਿਨ ਨਿਜ ਕਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਇਹ ਹੁਣ ਦੂਸਰੇ ਸ਼ਲੋਕ ਦੀ ਲਾਸਟ ਪੰਕਤੀ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ ਭਾਈ ਹੇ ਨਾਨਕ, ਜਿਹੜੇ ਮਨੁੱਖ ਪ੍ਰਮਾਤਮਾ ਦਾ ਨਾਮ ਜਪਦੇ ਨੇ, ਅਸਲ ਦੇ ਵਿੱਚ ਉਹ ਅਸਲ ਟਿਕਾਣੇ ਦੇ ਵਿੱਚ ਟਿਕੇ ਹੋਏ ਨੇ। ਤੇ ਕਹਿੰਦੇ ਹਰੇਕ ਯੁੱਗ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਇਹ ਦੂਸਰਾ ਸ਼ਲੋਕ ਹੈ, ਦੂਸਰੇ ਸ਼ਲੋਕ ਦੀ ਲਾਸਟ ਪੰਕਤੀ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ ਭਾਈ ਜੇ ਤੂੰ ਆਪਣੀ ਸੋਭਾ ਚਾਹੁੰਦਾ, ਹਰੇਕ ਬੰਦਾ ਅੱਜ ਸੋਭਾ ਦੀ ਖਾਤਰ ਹੀ ਤੁਰਿਆ ਫਿਰਦਾ ਨਾ ਜੀ। ਮਹਾਰਾਜ ਕਹਿੰਦੇ ਜੇ ਤੂੰ ਸੋਭਾ ਚਾਹੁੰਦਾ ਫਿਰ ਨਾਮ ਦੇ ਨਾਲ ਪਿਆਰ ਕਰ ਲੈ। ਤੇ ਬਾਣੀ ਇਸ ਗੱਲ ਦੀ ਹਾਮੀ ਭਰ ਰਹੀ ਹੈ ਕਿ ਭਾਈ ਜਿਹੜੇ ਨਾਮ ਜਪਦੇ ਨੇ, ਜਿਹੜੇ ਉਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸੋਭਾ ਹੁੰਦੀ ਆ। ਹੁਣ ਪੌੜੀ ਦੇ ਵਿੱਚ ਮਹਾਰਾਜ ਜੀ ਸਮਝਾਉਂਦੇ ਨੇ, ਅਗਲੀਆਂ ਪੰਕਤੀਆਂ ਜਿਹੜੀ ਪੌੜੀ ਆ ਉਹਦੇ ਵਿੱਚ ਮਹਾਰਾਜ ਸਮਝਾਉਣਾ ਕਰਦੇ ਨੇ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ, ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਹੁਣ ਪੌੜੀ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ। ਕਹਿੰਦੇ ਹੇ ਕਰਤਾਰ, ਹੇ ਵਾਹਿਗੁਰੂ, ਤੂੰ ਸਾਰੀ ਕੁਦਰਤ ਨੂੰ ਰਚਣ ਵਾਲਾ ਹੈ, ਤੇਰੇ ਬਿਨਾ ਤੇਰੇ ਜਿੱਡਾ ਹੋਰ ਕੋਈ ਮੈਨੂੰ ਦਿਸਦਾ ਨਹੀਂ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਹੇ ਪਾਤਸ਼ਾਹ, ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੂੰ ਸਾਰੀ ਸ੍ਰਿਸ਼ਟੀ ਨੂੰ ਰਚਣਹਾਰ ਹੈ, ਤੇਰੇ ਜੋਗਾ, ਤੇਰੇ ਵਰਗਾ, ਤੇਰੇ ਜਿੱਡਾ ਹੋਰ ਕੋਈ ਹੈ ਨਹੀਂ। ਤੁਧ ਆਪੇ ਸਿਸ਼ਟ ਸਿਰਜੀਆ, ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਆਪੇ ਫੁਨ ਗੋਈ, ਤੇ ਆਪ ਹੀ ਤੂੰ ਨਾਸ ਕਰਨ ਵਾਲਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਹੇ ਸੱਚਿਆ ਪਾਤਸ਼ਾਹ, ਸਾਰੇ ਪਾਸੇ ਤੇਰੇ ਹੀ ਨਾਮ ਦਾ ਡੰਕਾ ਵੱਜ ਰਿਹਾ ਹੈ, ਤੇਰਾ ਹੀ ਹੁਕਮ ਵਰਤ ਰਿਹਾ ਹੈ, ਜਿਹੜਾ ਕੁਝ ਤੈਨੂੰ ਚੰਗਾ ਲੱਗਦਾ ਹੈ ਉਹੀ ਹੋ ਰਿਹਾ ਹੈ ਤੇ ਉਹੀ ਹੁੰਦਾ ਹੈ। ਤੇ ਸਤਿਗੁਰੂ ਜੀ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਭਾਈ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਨਾ ਜੀ, ਉਸ ਨੂੰ ਉਹ ਅਕਾਲ ਪੁਰਖ, ਉਹ ਵਾਹਿਗੁਰੂ ਵਡਿਆਈ ਬਖਸ਼ਦਾ ਹੈ, ਜਿਹੜਾ ਉਹਦੇ ਸਨਮੁਖ ਹੁੰਦਾ। ਹੁਣ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਪੌੜੀ ਆਉਂਦੀ ਹੈ ਜਿਹਦੇ ਵਿੱਚ ਮਹਾਰਾਜ ਨੇ ਉਚਾਰਨ ਕੀਤਾ ਕਿ ਜੇ ਕੋ ਗੁਰ ਤੇ ਵੇਮੁਖ ਹੋਵੈ ਬਿਨ ਸਤਿਗੁਰ ਮੁਕਤ ਨ ਪਾਵੈ। ਵੀ ਜੇ ਤੂੰ ਗੁਰੂ ਦੀ ਬਖਸ਼ੀ ਹੋਈ ਮੱਤ ਜਾਂ ਗੁਰੂ ਦੇ ਬਖਸ਼ੇ ਹੋਏ ਸਿਧਾਂਤਾਂ ਤੋਂ ਗਲਤ ਚੱਲੇਗਾ, ਉਲਟ ਚੱਲੇਗਾ, ਤੇ ਕਿਸੇ ਤਰ੍ਹਾਂ ਦੀ ਕੋਈ ਮੁਕਤੀ ਨਹੀਂ ਮਿਲੇਗੀ। ਤੇ ਹੁਣ ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ ਕਿ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਆਨੰਦ ਸਾਹਿਬ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਬਚਨ ਨੇ ਵੀ ਜੇ ਤੂੰ ਗੁਰੂ ਤੋਂ ਬੇਮੁਖ ਹੋਵੇਂਗਾ ਤੇ ਤੈਨੂੰ ਮੁਕਤੀ ਨਹੀਂ ਮਿਲੇਗੀ, ਤੈਨੂੰ ਕਿਸੇ ਪਾਸੇ ਖਲਾਸੀ ਨਹੀਂ ਮਿਲਣੀ, ਕਿਸੇ ਪਾਸੇ ਟਿਕਾਣਾ ਨਹੀਂ ਮਿਲਣਾ, ਭਟਕਣਾ ਲੱਗੀ ਰਹੇਗੀ ਤੇਰੇ ਅੰਦਰ। ਤੇ ਇਸੇ ਹੁਕਮਨਾਮੇ ਦੇ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ, ਕਹਿੰਦੇ ਭਾਈ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਮਹਾਰਾਜ ਕਹਿੰਦੇ ਵੀ ਜੇ ਤੂੰ ਗੁਰੂ ਦੇ ਸਨਮੁਖ ਹੋਏਗਾ, ਜੇ ਤੇਰਾ ਮਨ, ਜੇ ਤੇਰਾ ਚਿੱਤ, ਜੇ ਤੇਰੀ ਸੁਰਤ ਗੁਰੂ ਦੇ ਸਨਮੁਖ ਹੋਏਗੀ, ਤੇ ਮਹਾਰਾਜ ਕਹਿੰਦੇ ਭਾਈ ਉਹ ਫਿਰ ਤੈਨੂੰ ਵਡਿਆਈ ਦੇਵੇਗਾ, ਉਹ ਫਿਰ ਤੈਨੂੰ ਸੰਸਾਰ ਦੇ ਅੰਦਰ, ਮਹਾਰਾਜ ਕਹਿੰਦੇ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਮਹਾਰਾਜ ਕਹਿੰਦੇ ਤੂੰ ਉਹਨੂੰ ਮਨ ਦੇ ਵਿੱਚ ਵਸਾ ਕੇ ਵੇਖ। ਮਹਾਰਾਜ ਕਹਿੰਦੇ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਣ ਪਿਆ ਸੁਖ ਪਾਈਐ, ਬੌੜ ਦੁੱਖ ਨਾ ਹੋਈ। ਮਹਾਰਾਜ ਕਹਿੰਦੇ ਉਹਨੂੰ ਜਰਾ ਆਪਣੇ ਚਿੱਤ ਦੇ ਵਿੱਚ ਲਿਆ ਕੇ ਦੇਖ, ਆਪਣੀ ਸੁਰਤ ਦੇ ਵਿੱਚ ਬਿਠਾ ਕੇ ਵੇਖ। ਜਿੱਦਣ ਸੁਰਤ ਦੇ ਵਿੱਚ ਉਹ ਆ ਗਿਆ, ਜਿੱਦਣ ਤੇਰੇ ਚਿੱਤ ਦੇ ਵਿੱਚ ਉਹ ਆ ਗਿਆ, ਉਦਣ ਮਹਾਰਾਜ ਕਹਿੰਦੇ ਨੇ ਭਾਈ ਉਹ ਤੈਨੂੰ ਉਹ ਵਡਿਆਈਆਂ ਬਖਸ਼ੇਗਾ ਉਹ ਵਡਿਆਈਆਂ ਬਖਸ਼ੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਮੰਨੇ ਕੀ ਗਤ ਕਹੀ ਨਾ ਜਾਏ, ਫਿਰ ਤੇਰੀ ਕੋਈ ਗਤ। ਕਬੀਰ ਸਾਹਿਬ ਜੀ ਦੇ ਬਚਨ ਨੇ, ਕਬੀਰ ਸਾਹਿਬ ਜੀ ਦੇ ਬਚਨ ਨੇ, ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ। ਉਹ ਐਸੀਆਂ ਵਡਿਆਈਆਂ ਬਖਸ਼ੇਗਾ, ਐਸੀ ਜੇ ਤੂੰ ਉਹਦੇ ਸਨਮੁਖ ਹੋ ਕੇ ਜ਼ਿੰਦਗੀ ਦੇ ਸਫ਼ਰ ਨੂੰ ਤੈਅ ਕਰੇਗਾ। ਸੱਚ ਇਹ ਹੈ, ਕਬੀਰ ਸਾਹਿਬ ਦੇ ਬਚਨ ਨੇ, ਕਹਿੰਦੇ ਭਾਈ ਸਾਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ। ਕਹਿੰਦੇ ਭਾਵੇਂ ਸੱਤਾਂ ਸਮੁੰਦਰਾਂ ਦਾ ਪਾਣੀ ਇਕੱਠਾ ਕਰਕੇ ਉਹਦੀ ਸ਼ਾਹੀ ਬਣਾ ਲਈ, ਸਾਰੀ ਧਰਤੀ ਦਾ ਕਾਗਜ਼ ਬਣਾ ਲਈ, ਜਿੰਨੇ ਜੰਗਲ ਨੇ ਜੰਗਲਾਂ ਦੀਆਂ ਲੱਕੜਾਂ ਕੱਟ ਕੇ ਉਹਨਾਂ ਦੀਆਂ ਕਲਮਾਂ ਬਣਾ ਲਈ। ਕਹਿੰਦੇ ਬਸੁੱਧਾ ਕਾਗਜ਼ ਜਿਉ ਕਰੋ ਹਰ ਜਸ ਲਿਖਣ ਨਾ ਜਾਏ। ਜਿਸ ਦਿਨ ਤੂੰ ਉਹਦੀ ਬਖਸ਼ਿਸ਼ ਦਾ ਪਾਤਰ ਬਣ ਗਿਆ, ਜਿਸ ਦਿਨ ਤੇਰਾ ਮਨ ਤੇਰੀ ਸੁਰਤ ਉਹਦੇ ਸਨਮੁਖ ਹੋ ਗਈ, ਕਬੀਰ ਸਾਹਿਬ ਕਹਿੰਦੇ ਤੇਰਾ ਜਸ ਕਿਸੇ ਤੋਂ ਲਿਖਿਆ ਨਹੀਂ ਜਾਣਾ ਭਾਈ, ਤੇਰੀ ਜਿਹੜੀ ਮਹਿਮਾ ਹੈ ਉਹ ਕਿਸੇ ਤੋਂ ਬਿਆਨ ਨਹੀਂ ਕੀਤੀ ਜਾਣੀ। ਪਰ ਸ਼ਰਤ ਇਹ ਹੈ ਵੀ ਆਪਣੀ ਸੁਰਤ ਆਪਣੇ ਮਨ ਨੂੰ ਗੁਰੂ ਦੇ ਸਨਮੁਖ ਕਰ ਦੇ। ਇਸੇ ਕਰਕੇ ਗੁਰੂ ਸਾਹਿਬ ਜੀ ਕਹਿ ਰਹੇ ਨੇ, ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਕਹਿੰਦੇ ਭਾਈ ਜਿਹੜਾ ਫਿਰ ਆਪਣੇ ਗੁਰੂ ਦੇ ਸਨਮੁਖ ਹੁੰਦਾ ਹੈ, ਗੁਰੂ ਸਾਹਿਬ ਜੀ ਉਹਨੂੰ ਵਡਿਆਈ ਬਖਸ਼ਦੇ ਹਨ। ਲਾਸਟ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ, ਗੁਰਮੁਖ ਨਾਨਕ ਰਾਧਿਆ ਸਭ ਆਖੋ ਧੰਨ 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 ਗੁਰ ਸੋਈ ਸੁਧ। ਕਹਿੰਦੇ ਹੇ ਭਾਈ, ਹੇ ਨਾਨਕ, ਗੁਰੂ ਦੇ ਸਨਮੁਖ ਮਨੁੱਖ ਜਿਹੜੇ ਹਰੀ ਨੂੰ ਸਿਮਰਦੇ ਨੇ, ਕਹਿੰਦੇ ਭਾਈ ਉਹ ਵੀ ਧੰਨ ਨੇ ਤੇ ਉਹ ਗੁਰੂ ਵੀ ਧੰਨ ਹੈ। ਤੇ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਭਾਈ ਜਿਹੜਾ ਫਿਰ ਉਹਨੂੰ ਸਿਮਰਦਾ, ਜਿਹੜਾ ਫਿਰ ਉਹਨੂੰ ਯਾਦ ਕਰਦਾ, ਬਾਣੀ ਵੀ ਇਸ ਗੱਲ ਦੀ ਹਾਮੀ ਭਰਦੀ ਹੈ ਭਾਈ, ਉਹ ਧਨਵੰਤ ਕੁਲਵੰਤ ਪਤਿਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਮਹਾਰਾਜ ਕਹਿੰਦੇ ਉਹਦੇ ਚਰਨਾਂ ਦੇ ਵਿੱਚ ਨਮਸਕਾਰਾਂ ਨੇ ਜੀ। ਨਮਸਕਾਰ ਕਿਹਦੇ ਚਰਨਾਂ ਦੇ ਵਿੱਚ? ਗਰੀਬ ਨਵਾਜ਼ ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਭਾਈ ਕੌਣ ਹੈ ਧੰਨ?
ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤੀਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਮਹਾਰਾਜ ਕਹਿੰਦੇ ਉਹਨਾਂ ਦਾ ਆਣਾ ਵੀ ਧੰਨਤਾ ਯੋਗ ਹੈ, ਉਹਨਾਂ ਦਾ ਰਹਿਣਾ ਵੀ ਧੰਨਤਾ ਯੋਗ ਹੈ। ਸੱਚ ਇਹ ਹੈ ਜੀ, ਜੇ ਉਹ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਨੇ ਉਹ ਵੀ ਧੰਨਤਾ ਯੋਗ ਹੈ। ਪਰ ਗਰੀਬ ਨਵਾਜ ਕਹਿੰਦੇ ਭਾਈ ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਮਹਾਰਾਜ ਕਹਿੰਦੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ ਜਿਹੜੇ ਆਪ ਜਪਦੇ ਨੇ ਤੇ ਹੋਰਾਂ ਨੂੰ ਜਪਣ ਦਾ ਉਪਦੇਸ਼ ਬਖਸ਼ਦੇ ਨੇ। ਸੋ ਆਓ ਆਪਾਂ ਵੀ ਇਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਜੋ ਆਪ ਜੀ ਦੇ ਸੋਹਣੇ ਸੋਹਣੇ ਬਚਨ ਨੇ ਇਹ ਸਾਡੇ ਮਨ ਦੇ ਵਿੱਚ ਵਸ ਜਾਣ, ਤਾਂ ਕਿ ਸਾਡਾ ਜਿਹੜਾ ਲੋਕ ਦਾ ਸਫ਼ਰ ਹੈ ਉਹ ਸੋਹਣਾ ਬਣ ਜਾਵੇ। ਤੇ ਸੱਚ ਇਹ ਹੈ ਜੀ, ਜਿਹੜਾ ਫਿਰ ਸ਼ਬਦ ਦੀ ਸੋਝੀ ਲੈ ਕੇ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਬਤੀਤ ਕਰਦਾ ਹੈ, ਮਹਾਰਾਜ ਸਤਿਗੁਰੂ ਕਹਿੰਦੇ ਨੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਮਹਾਰਾਜ ਕਹਿੰਦੇ ਫਿਰ ਜਿਹੜਾ ਸ਼ਬਦ ਦੀ ਸੋਝੀ ਲੈ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ, ਜੀਵਨ ਨੂੰ ਬਤੀਤ ਕਰਦਾ ਹੈ, ਮਹਾਰਾਜ ਕਹਿੰਦੇ ਉਹ ਸਰੀਰ ਭਾਵੇਂ ਚਲਿਆ ਜਾਂਦਾ ਹੈ ਪਰ ਉਹ ਗੁਣਾਂ ਕਰਕੇ ਹਮੇਸ਼ਾ ਯਾਦ ਰਹਿੰਦੇ ਨੇ। ਸੋ ਆਓ ਸਤਿਗੁਰ ਜੀ ਕਰਨ ਕਿਰਪਾ, ਇਸੇ ਤਰ੍ਹਾਂ ਆਪਣੇ ਦਰ ਘਰ ਦਾ ਪਿਆਰ, ਆਪਣੇ ਦਰ ਘਰ ਦੀ ਸੰਗਤ ਦੇ ਕੇ ਨਿਵਾਜਦੇ ਰਹਿਣ। ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਮਹਾਨ ਸ਼ਹੀਦ ਸਿੰਘਾਂ ਦਾ ਜਿਹੜੇ ਤਰਸ ਕਰਕੇ ਆਪਣੀ ਗੋਦ ਦੇ ਵਿੱਚ ਬਿਠਾ ਲੈਂਦੇ ਨੇ। ਆਓ ਸਾਰੀ ਸੰਗਤ ਨੂੰ ਬੇਨਤੀ ਹੈ, ਰਲ ਮਿਲ ਕੇ ਅਰਦਾਸ ਕਰੋ ਭਾਈ ਸਤਿਗੁਰੂ ਜੀ ਕਰਨ ਕਿਰਪਾ, ਹੋਈਆਂ ਭੁੱਲਾਂ ਦੀ ਮਾਫੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਜੀ ਅਰਦਾਸ ਵਿੱਚ ਹਾਜ਼ਰੀ ਲਵਾਈਏ। ਤੂੰ ਠਾਕੁਰ ਤੁਮ।